ਤੀਜੀ ਵਾਰੀ ਚੋਰੀ ਹੋ ਰਹੀ ਆ।
ਅੱਛਾ ਜੀ, ਇਸ ਤੋਂ ਪਹਿਲਾਂ ਵੀ ਚੋਰੀਆਂ ਨੂੰ ਅੰਜਾਮ?
ਹਾਂ, ਪਹਿਲਾਂ ਵੀ ਢਾਈ ਲੱਖ ਦਾ ਮਾਲ ਚੱਕਿਆ ਗਿਆ ਸੀ, ਉਦੋਂ ਪਹਿਲਾਂ ਚਾਰ ਲੱਖ ਦਾ ਮਾਲ ਚੱਕਿਆ ਗਿਆ ਸੀ। ਅਸੀਂ ਤਾਂ ਚੋਰਾਂ ਤੋਂ ਇੰਨੇ ਪਰੇਸ਼ਾਨ ਹੋ ਗਏ, ਸਾਡੀ ਫੈਕਟਰੀ ਮ, ਵੇਚਣ ਨੂੰ ਤਿਆਰ ਹੋ ਰਿਹਾ ਮੈਂ ਤਾਂ।
ਅੱਜ ਤੁਸੀਂ ਰੋਜ਼
ਪੰਜਾਬ ਦੇ ਵਿੱਚ ਕੰਮ ਕਰਨ ਨੂੰ ਜੀ ਨਹੀਂ ਕਰਦਾ, ਬਾਹਰ ਕਰਾਂਗੇ ਕੰਮ ਕਿਤੇ।
ਅੱਜ ਤੁਸੀਂ ਰੋਜ਼ ਵਜ- ਰੋਸ ਵਜੋਂ ਇੰਟਰਲੌਕ ਟਾਈਲਾਂ ਵੀ ਭੰਨੀਆਂ ਨੇ ਇੰਨਾ ਗੁੱਸਾ।
ਹਾਂ, ਭੰਨੀਆਂ ਨੇ ਜੀ, ਅਸੀਂ ਕਰੀਏ ਕੀ, ਕਿੱਥੇ ਜਾਈਏ, ਕਿਹੜੇ ਖੂਹ 'ਚ ਜਾਈਏ?
ਹੂੰ।
ਇੰਨੀ ਚੋਰੀਆਂ ਹੋ ਗਈਆਂ ਜੀ, ਕੀ ਕਰੀਏ? ਹੁਣ ਲੈਪਟਾਪ ਲੈ ਗਏ, ਸਾਰਾ ਹਿਸਾਬ ਕਿਤਾਬ ਉਹ 'ਚ ਵਗ ਗਿਆ, ਅਸੀਂ ਕਿੱਥੋਂ ਪੈਸੇ ਲਵਾਂਗੇ ਲੋਕਾਂ ਤੋਂ?
ਹੋਰ ਕੀ ਕੁਝ ਲੁੱਟ ਕੇ ਲੈ ਗਏ ਚੋਰ?
ਚੋਰ ਲੈ ਏਸੀ ਲੈ ਗਏ ਜੀ, ਲੈਪਟਾਪ ਲੈ ਗਏ ਤੇ ਟੀਵੀ ਲੈ ਗਏ ਤੇ ਇੱਕ ਸੱਠ ਹਜ਼ਾਰ ਰੁਪਏ ਕੈਸ਼ ਲੈ ਗਏ ਗੱਲੇ ਚੋਂ ਕੱਢ ਕੇ।
ਅਸੀਂ ਗੇਟ ਵੀ ਦੇਖੇ, ਗੇਟ ਵੀ ਬੁਰੇ ਤਰੀਕੇ ਨਾਲ ਨੁਕਸਾਨੇ ਗਏ ਨੇ ਤੁਹਾਡੇ।
ਹਾਂ, ਦੂਰੇ ਕਰੇ ਪਏ ਨੇ ਜੀ। ਇਹ ਐਂ ਚੋਰੀਆਂ ਹੋਣ ਲੱਗ ਗਈਆਂ ਤਾਂ ਫਿਰ ਕੀ ਹੋਊਗਾ ਪੰਜਾਬ ਦਾ ਹਾਲ?
ਹੂੰ।
ਪੰਜਾਬ ਦਾ ਬੜਾ ਬੇੜਾ ਗਰਕ ਹੋਇਆ ਪਿਆ, ਬਹੁਤ ਚੋਰੀਆਂ ਹੋ ਰਹੀਆਂ ਨੇ, ਕੋਈ ਸੁਣਵਾਈ ਨਹੀਂ ਹੋ ਰਹੀ।
ਪੁਲਿਸ ਨੇ ਕਾਰਵਾਈ ਆਰੰਭ ਵਿੱਚ ਲਿਆਂਦੀ?
ਪੁਲਿਸ ਆਈ ਦੀ ਜ਼ਰੂਰ, ਪਰ ਕਾਰਵਾਈ ਹੁਣ ਹੋਊਗੀ ਨਾ ਹੋਊਗੀ ਉਹ ਪੁਲਿਸ ਨੂੰ ਪਤਾ ਜੀ, ਸਾਨੂੰ ਨਹੀਂ ਪਤਾ ਹੈਗਾ।
ਹੂੰ।
ਸਾਨੂੰ ਕਹਿ ਗਏ ਨੇ ਵੀ ਅਸੀਂ ਕਾਰਵਾਈ ਕਰਾਂਗੇ, ਪਰ ਪਹਿਲਾਂ ਦੋ ਵਾਰੀ ਚੋਰੀ ਹੋ ਗਈ, ਉਹਦੀ ਕੋਈ ਕਾਰਵਾਈ ਨਹੀਂ ਹੋਈ।
ਹੁਣ ਤੁਸੀਂ ਕੀ ਤੁਸੀਂ ਅਹ, ਦੇਣ ਅਹ,
ਜੇ ਅਸੀਂ ਅੱਜ ਅੱਜ ਤੱਕ ਦੇਖਾਂਗੇ ਜੀ, ਜੇ ਕੋਈ ਕਾਰਵਾਈ ਹੁੰਦੀ ਆ ਠੀਕ ਆ, ਨਹੀਂ ਕੱਲ੍ਹ ਨੂੰ ਅਸੀਂ ਨਾਭਾ ਰੋਡ ਜਾਮ ਕਰਾਂਗੇ ਜੀ। ਅਸੀਂ ਇੰਨੇ ਦੁਖੀ ਹੋਏ ਪਏ ਆ, ਅਸੀਂ ਰੋਡ ਤੇ ਬੈਠਾਂਗੇ, ਸਾਰਾ ਗੁੱਸਾ ਲੈ ਗਏ, ਹੁਣ ਸਾਡੇ ਕੋਲ ਕੀ ਰਹਿ ਗਿਆ?
ਠੀਕ।
ਅਸੀਂ ਕੰਮ ਕਿੱਥੋਂ ਕਰਾਂਗੇ ਜਦੋਂ ਸਾਡੀ ਸਾਰਾ ਲੈਪਟਾਪ ਹੀ ਲੈ ਗਏ, ਸਾਰਾ ਹਿਸਾਬ ਕਿਤਾਬ ਹੀ ਲੈ ਗਏ।
ਤੁਸੀਂ ਡਾਇਲਿਸਿਸ ਤੇ ਵੀ ਹੁੰਦਾ ਤੁਹਾਡਾ?
ਹਾਂ, ਡਾਇਲਸਿਸ ਹੁੰਦਾ ਮੇਰਾ, ਹਫ਼ਤੇ 'ਚ ਦੋ ਵਾਰੀ ਹੁੰਦਾ।
ਠੀਕ ਹੈ। ਸਰੀਰਕ ਤੌਰ ਤੇ ਵੀ ਤੁਹਾਨੂੰ ਸ- ਬਿਮਾਰੀ ਹੈਗੀ ਕੋਈ?
ਹਾਂ, ਡ- ਮੇਰੇ ਕਿਡਨੀਆਂ ਖਰਾਬ ਨੇ ਜੀ, ਸ਼ੂਗਰ ਆ, ਕਿਡਨੀਆਂ ਖਰਾਬ ਨੇ, ਬਲੱਡ ਪ੍ਰੈਸ਼ਰ ਆ।
ਅੱਛਾ ਜੀ, ਠੀਕ।